ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਪਰਮਾਤਮਾ ਜਦੋਂ ਮਾਰਦਾ ਬੰਦੇ ਦੀ ਮੱਤ ਮਾਰਦਾ। ਇਹੀ ਹਾਲਾਤ ਨੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ। ਪੰਜਾਬ ਦੇ ਵਿੱਚ ਡਿਵੈਲਪਮੈਂਟ ਦੀ ਕੋਈ ਗੱਲ ਨਹੀਂ ਕਰਦੇ, ਜੋ ਵੱਧ ਰਿਹਾ ਨਸ਼ਾ, ਨੌਜਵਾਨ ਮਰ ਰਹੇ ਨੇ, ਉਹਦੀ ਕੋਈ ਗੱਲ ਨਹੀਂ ਕਰਦੇ। ਵਿੱਤੀ ਬੋਝ ਜਿਹੜਾ ਪੰਜਾਬ ਤੇ ਕੇਜਰੀਵਾਲ ਨੇ ਪਾਤਾ, ਉਹਦੀ ਗੱਲ ਨਹੀਂ ਕਰਦੇ। ਗੱਲ ਕੀ ਕਰਨੀ ਹੈ? ਸਿਰਫ ਵਿਰੋਧੀਆਂ ਦੇ ਨਾਲ ਤੂੰ ਤੂੰ ਮੈਂ ਮੈਂ। ਅੱਜ ਸਟੇਜ ਤੋਂ ਖੜੇ ਹੋ ਕੇ ਸੰਗਰੂਰ ਤੋਂ ਲਲਕਾਰਿਆ, ਕਹਿੰਦੇ ਸੁਖਬੀਰ ਬਾਦਲ ਸਾਹਿਬ, ਮਜੀਠੀਆ ਸਾਹਿਬ, ਬਾਜਵਾ ਸਾਹਿਬ, ਖਹਿਰਾ ਸਾਹਿਬ, ਕਹਿੰਦੇ ਬੰਦਿਆਂ ਨੂੰ ਪੰਜਾਬੀ ਨਹੀਂ ਆਉਂਦੀ, ਜੇ ਪੰਜਾਬੀ ਦਾ ਪੇਪਰ ਦਵਾ ਦਈਏ ਫੇਲ ਹੋ ਜਾਣ, ਇਹਨਾਂ ਨੂੰ ਤਾਂ ਚੰਡੀਗੜ੍ਹ ਲਿਖਣਾ ਤੱਕ ਨਹੀਂ ਆਉਂਦਾ ਪੰਜਾਬੀ 'ਚ। ਮੈਂ ਸੁਣਾਉਣਾ, ਕਹਿੰਦੇ ਚੰਡੀਗੜ੍ਹ ਦੇ ਕੀ ਸਪੈਲਿੰਗ ਹੁੰਦੇ ਨੇ ਪੰਜਾਬੀ 'ਚ। ਤੇ ਸਾਡੇ ਮੁੱਖ ਮੰਤਰੀ ਨੂੰ ਇਹੀ ਨਹੀਂ ਪਤਾ ਕਿ ਡੱਡੇ ਨੂੰ ਸਿਹਾਰੀ ਪੈਂਦੀ ਹੈ ਕਿ ਬਿਹਾਰੀ ਪੈਂਦੀ ਹੈ। ਇਹ ਚੰਡੀਗੜ੍ਹ ਦੇ ਸਪੈਲਿੰਗ ਸੁਣਾਉਣ ਲੱਗੇ, ਡੱਡੇ ਨੂੰ ਸਿਹਾਰੀ ਉਹ ਪਾ ਗਏ। ਗੱਗਾ ਹੁੰਦਾ, ਗਾਗਾ ਨਹੀਂ ਹੁੰਦਾ, ਮੁੱਖ ਮੰਤਰੀ ਸਾਹਿਬ। ਸੋ ਜਿਹੜੇ ਮੁੱਖ ਮੰਤਰੀ ਪੰਜਾਬ ਦੇ ਨੂੰ ਰਾਜਧਾਨੀ ਦੇ ਸਪੈਲਿੰਗ ਨਾ ਬੋਲਣੇ ਆਉਂਦੇ ਨੇ, ਨਾ ਲਿਖਣੇ ਆਉਂਦੇ ਨੇ, ਤਾਂ ਜੁਗਨੂ ਅੱਜ ਸਟੇਜ ਤੇ ਆਪ ਹੀ ਫੇਲ ਹੋ ਗਿਆ।